आज सात आदमी जो एनएसए से छूट के आए हैं, उनको 39 नंबर एफआईआर में पेश किया गया है, जिनमें बसंत सिंह जी, गुरमीत सिंह, प्रधानमंत्री बाजोके, दलजीत कलसी और तीन जने थे, जिनको आज पेश किया गया और 4 दिन का पुलिस रिमांड इनको मिल गया।
तो क्या रिमांड में क्या हासिल होगा इनको?
देखो, इनकी जो प्ली थी कि इन्होंने मोबाइल रिकवर करने हैं, या अगर कोई हथियार यूज़ हुआ, वेपन यूज़ हुआ तो उनको रिकवर करना है, प्लस और पूछगिछ करनी है कि और कौन शामिल था इसमें।
तो 2 साल तो पहले डिब्रूगढ़ जेल में रह चुके हैं, तो आज दोबारा पेश करने आए तो उधर कोई रिमांड में कोई हासिल नहीं हुआ पहले?
जी। देखो, जो डिब्रूगढ़ में था वो तो उनकी एनएसए थी, वो अब ख़त्म हो गई है, अब 39 नंबर में ही प्रोसीडिंग चलेंगी।
ਅੱਜ ਜਿਹੜੇ ਪਹਿਲਾਂ ਐਨਐਸਏ ਤਹਿਤ ਦੋਸ਼ੀ ਬੰਦ ਸੀਗੇ, ਉਹਨਾਂ ਚੋਂ ਸੱਤ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਅਰੈਸਟ ਕਰਕੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ, ਜਿਨ੍ਹਾਂ ਦਾ 25 ਤਰੀਕ ਤੱਕ ਜਿਹੜਾ ਵਾ ਉਹ ਰਿਮਾਂਡ ਮਿਲਿਆ।
ਜੇਲ੍ਹ ਸੀ, ਹੁਣ ਕਿਹੜੇ ਕੇਸ ਲਿਆਂਦੇ ਨੇ?
ਇਹ 39/23 ਸਾਡਾ ਥਾਣੇ ਅਜਨਾਲੇ ਦਾ ਮੁਕੱਦਮਾ ਸੀਗਾ ਜੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਪਹਿਲਾਂ ਇਹ ਸਾਰੇ ਜਿਹੜੇ ਦੋਸ਼ੀ ਨੇ, ਇਹ ਐਨਐਸਏ ਤਹਿਤ ਜਿਹੜਾ ਡਿਬਰੂਗੜ੍ਹ ਬੰਦ ਸੀਗੇ, ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ।
ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ? ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ।
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ ਇਹਦੇ ਵਿੱਚ ਕੁਛ?
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਅੰਮ੍ਰਿਤਪਾਲ ਸਿੰਘ ਦੇ
ਦਾ ਜਿਹੜਾ ਖਤਮ ਹੋਏਗਾ ਐਨਐਸਏ, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ ਇਹ?
ਹਾਂਜੀ, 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 ਬਿਲਕੁਲ। ਇਹ ਐਫਆਈਆਰ ਦੇ ਵਿੱਚ 39/23।
ਜਿਹੜਾ ਥਾਣੇ ਦਾ
ਇਹਦੇ ਵਿੱਚ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ
ਬਿਲਕੁਲ ਜੀ, ਬਿਲਕੁਲ, ਬਿਲਕੁਲ ਉਹੀ। ਉੱਥੋਂ ਰਿਹਾਈ ਹੋਣ ਤੇ ਅਸੀਂ ਇਸ ਮੁਕੱਦਮੇ ਵਿੱਚ ਗ੍ਰਿਫਤਾਰ ਕਰਕੇ ਉਹਨਾਂ ਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਹੈ, ਜਿਹੜਾ ਸਾਨੂੰ 25 ਤਰੀਕ ਤੱਕ ਇਹਨਾਂ ਦਾ ਪੁਲਿਸ ਰਿਮਾਂਡ।
ਸਰ, ਕੀ ਤੁਹਾਡੇ ਵੱਲੋਂ ਦਲੀਲ ਪੇਸ਼ ਕੀਤੀ? ਕਿਉਂਕਿ ਉਹਨਾਂ ਦੇ ਵਕੀਲ ਕਹਿ ਰਹੇ ਸੀ ਕਿ ਪਰਚਾ ਬੇਬੁਨਿਆਦ ਹੈ।
ਵੇਖੋ, ਇਹ ਤੁਸੀਂ ਉਦੋਂ ਸਾਰੇ ਮੌਕੇ ਤੇ ਹਾਜ਼ਰ ਸੀਗੇ, ਤੁਹਾਨੂੰ ਪਤਾ ਸੀਗਾ ਇਸ ਕੇਸ ਦੀ ਡੂੰਘਾਈ ਦਾ। ਇਹ ਸਾਰਾ ਸਾਡਾ ਲਿੰਕ ਐਵੀਡੈਂਸ ਬਹੁਤ ਸਾਡੀ ਇਹ ਵੱਡੇ ਲੈਵਲ ਦੀ ਜਿਹੜੀ ਆ ਤਫਤੀਸ਼ ਅਸੀਂ ਕਰਨੀ ਆ। ਇਹਦੇ ਵਿੱਚ ਸਾਰਾ ਅਸੀਂ ਲਿੰਕ ਐਵੀਡੈਂਸ ਜੋੜ ਕੇ ਜਿਹੜੇ ਰਿਕਵਰੀਆਂ ਵੀ ਸਾਡੀਆਂ ਕਰਨ ਵਾਲੀਆਂ ਨੇ, ਤਾਂ ਜੋ ਦੋਸ਼ੀਆਂ ਨੂੰ ਜਿਹੜੀ ਆ ਸਖਤ ਸਜ਼ਾ ਦਵਾਈ ਜਾਵੇ।
ਤੇ ਹੁਣ ਰਿਕਵਰੀ ਹੋਈ ਕੋਈ
ਹੁਣ ਕਰਾਂਗੇ ਜੀ, ਡਿਊਰਿੰਗ ਰਿਮਾਂਡ ਕਰਾਂਗੇ।
ਅੰਮ੍ਰਿਤਪਾਲ ਸਿੰਘ ਦੇ
ਅੰਮ੍ਰਿਤਪਾਲ ਦਾ ਜਿਹੜਾ ਖਤਮ ਹੋਏਗਾ ਐਨਐਸਏ, ਉਹਨੂੰ ਵੀ ਲਿਆ ਜਾਏਗਾ?
ਵੇਖੋ, ਇਹਦੇ ਬਾਰੇ ਮੈਂ ਤੁਹਾਨੂੰ ਨਹੀਂ ਕਹਿ ਸਕਦਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਇਹ ਅੰਮ੍ਰਿਤਪਾਲ ਦੇ ਸਾਥੀ ਨੇ ਸਾਰੇ ਜੀ ਇਹ?
ਹਾਂਜੀ, ਬਿਲਕੁਲ। ਇਹ FIR ਦੇ ਵਿੱਚ 39 ਬਟਾ
ਜਿਹੜਾ ਥਾਣੇ ਦਾ
ਇਹਦੇ ਵਿੱਚ ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਗੁਰਮੀਤ ਸਿੰਘ ਗਿੱਲ ਬੁੱਕਣਵਾਲਾ, ਬਸੰਤ ਸਿੰਘ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਗੁਰੀ ਔਜਲਾ, ਕੁਲਵੰਤ ਸਿੰਘ ਧਾਰੀਵਾਲ ਤੇ ਹਰਜੀਤ ਸਿੰਘ ਚਾਚਾ ਸ਼ਾਮਲ।
ਸਰ, ਇਹ ਉਹੀ ਮਾਮਲੇ 'ਚ ਜਿਹੜੇ ਥਾਣੇ ਦੇ ਉੱਪਰ ਹਮਲਾ ਕੀਤਾ ਗਿਆ ਸੀ ਉਹਨਾਂ ਵੱਲੋਂ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਉਹੀ।